ਪਾਰਟੀ ਭਗਵੰਤ ਮਾਨ ਕਾਲੀਆਂ ਬੋਤਲਾਂ, ਕਾਲੀਆਂ ਬੋਤਲਾਂ ਤੁਸੀਂ ਸਮਝਦੇ ਹੋਵੋਗੇ ਕਿ ਕਾਲਾ ਪਾਣੀ ਵਿੱਚ ਲੈ ਕੇ ਆਪਣੇ ਫਰੀਦਕੋਟ ਵਾਲੀਆਂ ਨਹਿਰਾਂ ਦੇ ਉੱਤੋਂ ਦੀ ਲੰਘਦਾ ਹੁੰਦਾ ਸੀਗਾ ਕਿ ਹਾਂ ਯਾਰ, ਆਹ ਦੇਖੋ ਜੀ ਪਾਣੀ ਕਿੰਨਾ ਗੰਧਲਾ ਹੋ ਗਿਆ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਜਿੱਤਾਂਗੇ ਤੇ ਅਸੀਂ ਇਹ ਕੰਮ ਜਿਹੜਾ ਸਿਰੇ ਚੜ੍ਹਾਵਾਂਗੇ, ਅਸੀਂ ਬੰਦ ਕਰਾ ਦਿਆਂਗੇ, ਅਸੀਂ ਫੈਕਟਰੀਆਂ ਬੰਦ ਕਰਾ ਦਿਆਂਗੇ, ਅਸੀਂ ਉਹਨਾਂ ਦਾ ਜਿਹੜਾ ਪਾਣੀ ਗੰਦਾ ਛੱਡਦੇ ਆ ਉਹ ਬੰਦ ਕਰਾ ਦਿਆਂਗੇ। ਪਰ ਸਰਕਾਰ ਆਉਣ ਤੋਂ ਬਾਅਦ ਉਹੀ ਲੀਡਰ ਜਿਹੜੇ ਪਹਿਲਾਂ ਪਾਣੀਆਂ ਦੀ ਗੱਲ ਕਰਦੇ ਹੁੰਦੇ ਸੀ, ਉਸ ਤੋਂ ਬਾਅਦ ਉਹਨਾਂ ਨਹਿਰਾਂ ਦੇ ਉੱਤੋਂ ਦੀ ਲੰਘ ਕੇ ਚਲੇ ਜਾਂਦੇ ਆ, ਉਹਨਾਂ ਨੇ ਕਦੇ ਧਿਆਨ ਨਹੀਂ ਦਿੱਤਾ। ਜੇ ਆਪਾਂ ਗੱਲ ਕਰ ਲਈਏ ਜਾਂ ਕੁਲਤਾਰ ਸੰਧਵਾਂ ਜਾਂ ਫਰੀਦਕੋਟ ਦੇ ਗੁਰਦਿੱਤ ਸਿੰਘ ਸੇਖੋਂ, ਕੁਲਤਾਰ ਸੰਧਵਾਂ ਕਿਤੇ ਨਾ ਕਿਤੇ ਮੂਹਰੇ ਗੱਲ ਕਰਦੇ ਜ਼ਰੂਰ ਆ, ਪਰ ਯਾਰ ਗੱਲ ਕਰਨ ਨਾਲ ਕੀ ਹੋਊਗਾ? ਗੱਲ ਤਾਂ ਪਹਿਲਾਂ ਵੀ ਕਰਦੇ ਸੀ, ਜਦੋਂ ਸਰਕਾਰ ਤੋਂ ਪਹਿਲਾਂ ਵੀ ਗੱਲ ਕਰਦੇ ਸੀਗੇ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਾਂ ਨੌਜਵਾਨਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਮੂਹਰੇ ਲਾ ਕੇ ਜਿਹੜੀ ਆ ਅਗਵਾਈ ਵੀ ਕਰਨੀ ਪੈਣੀ ਆ ਤੇ ਨੌਜਵਾਨਾਂ ਨੂੰ ਇਕਜੁੱਟ ਹੋ ਕੇ ਜਿਹੜਾ ਪੰਜਾਬ ਦੇ ਮਸਲਿਆਂ ਦੀ ਗੱਲ ਵੀ ਕਰਨੀ ਪੈਣੀ ਆ। ਵੱਧ ਤੋਂ ਵੱਧ ਰੁੱਖ ਲਾਓ। ਹੁਣ ਰੁੱਖਾਂ ਦੀ ਗੱਲ ਕਰ ਲਈਏ, ਸੰਸਥਾਵਾਂ ਵਾਲੇ ਰੁੱਖ ਲਾ ਰਹੇ ਆ, ਜਥੇਬੰਦੀਆਂ ਵਾਲੇ ਰੁੱਖ ਲਾ ਰਹੇ ਆ। ਜੇ ਆਪਾਂ ਕਹਿ ਲਈਏ ਕਿ ਨੌਜਵਾਨ ਜਿਹੜੇ ਵੀਰ ਆ ਉਹ ਰੁੱਖ ਲਾ ਰਹੇ ਆ, ਪਰ ਸਰਕਾਰਾਂ ਕਿਤੇ ਰੁੱਖ ਲਾਉਂਦੀਆਂ ਦਿਸਦੀਆਂ ਤੁਹਾਨੂੰ? ਸਰਕਾਰ ਕਿਤੇ ਰੁੱਖ ਲਾਉਂਦੀ ਦਿਸਦੀ ਆ? ਸਰਕਾਰ ਨੇ ਸਿਰਫ ਇੱਕੋ ਹੀ ਟੀਚਾ ਬੰਨ੍ਹਿਆ ਹੋਇਆ ਕਿ ਜਦੋਂ ਰੁੱਖ ਲੱਗਣਗੇ, ਨੌਜਵਾਨ ਜਥੇਬੰਦੀਆਂ ਇਹ ਜਿਹੜੀਆਂ ਰੁੱਖ ਇਹ ਆਪਾਂ ਨੂੰ ਸਾਂਭ ਸੰਭਾਲ ਕਰਨਗੀਆਂ ਰੁੱਖਾਂ ਦੀਆਂ, ਰੁੱਖ ਵੱਡੇ ਹੋਣਗੇ ਤੇ ਮੁੜ ਕੇ ਅਸੀਂ ਵੱਢ ਦਿਆਂਗੇ। ਜੇ ਫਰੀਦਕੋਟ ਵਾਲੀਆਂ ਨਹਿਰਾਂ ਦੀ ਗੱਲ ਕਰ ਲਈਏ ਤੇ ਇੱਕ ਨਹਿਰਾਂ ਪੱਕੀਆਂ ਕਰਨ ਦੀ ਖਾਤਰ, ਹਾਲਾਂਕਿ ਪਿੱਛੇ ਜਿਹੜਾ ਪਾਣੀ ਬਹੁਤ ਡੂੰਘੇ ਹੋ ਗਏ ਜਿੱਥੇ ਨਹਿਰਾਂ ਪੱਕੀਆਂ ਹੋਈਆਂ, ਨਹਿਰਾਂ ਨੂੰ ਪੱਕੀਆਂ ਕਰਨ ਦੀ ਖਾਤਰ ਸਾਰੇ ਰੁੱਖ ਹੀ ਵੱਢਤੇ। ਵੱਢੇ ਕਿਹਨੇ? ਸਰਕਾਰ ਨੇ। ਹੁਣ ਜਿਹੜਾ ਇਸ ਵਕਤ ਰੁੱਖ ਲਾ ਰਹੀਆਂ ਉਹ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਆ, ਨੌਜਵਾਨਾਂ ਦਾ ਧੰਨਵਾਦ ਆ ਜਿਹੜੇ ਵੀ ਰੁੱਖ ਲਾ ਰਹੇ ਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਸਰਕਾਰਾਂ ਪਹਿਲਾਂ ਕੁਝ ਹੋਰ ਕਹਿੰਦੀਆਂ, ਬਾਅਦ ਚ ਕੁਝ ਹੋਰ ਕਹਿੰਦੀਆਂ। ਸਰਪੰਚੀ ਦੇ ਇਲੈਕਸ਼ਨ ਆ ਰਹੇ ਆ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਆਪਸ ਵਿੱਚ ਨਾ ਲੜਿਓ ਮੇਰਾ ਵੀਰ, ਕਿਉਂਕਿ ਪਹਿਲਾਂ ਬਹੁਤ ਵਾਰੀ, ਹਰ ਵਾਰੀ ਸਰਪੰਚੀ ਦੇ ਇਲੈਕਸ਼ਨਾਂ ਵੀਰੇ ਪੈਸਾ ਵੀ ਬਹੁਤ ਲੱਗਦਾ ਤੇ ਲੜਾਈਆਂ ਵੀ ਬਹੁਤ ਹੁੰਦੀਆਂ। ਆਪਦਾ ਇਹ ਕੰਮ ਛੱਡ ਦਿਓ ਕਿ ਅਕਾਲੀ ਆ, ਕਾਂਗਰਸੀ ਆ, ਬੀਜੇਪੀ ਆ, ਫਲਾਨਾ ਫਲਾਨਾ ਫਲਾਨਾ, ਇਹ ਸਭ ਕੁਝ ਛੱਡ ਦਿਓ। ਤੁਸੀਂ ਆਪਸ ਵਿੱਚ ਇਕੱਠੇ ਰਹੋ। ਇਹ ਤੁਹਾਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਦੇ ਆ। ਲੀਡਰਾਂ ਦਾ ਕੰਮ ਇਹ ਹੁੰਦਾ ਕਿ ਤੁਹਾਨੂੰ ਆਪਸ ਵਿੱਚ ਲੜਾ ਕੇ ਮੁੜ ਕੇ ਉਹਦੇ ਦੇ ਉੱਤੇ ਰਾਜਨੀਤੀ ਖੇਡਣੀ। ਹੁਣ ਇਸ ਵਕਤ ਹੜ੍ਹਾਂ ਦਾ ਪ੍ਰਭਾਵ ਚੱਲੀ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਰਾਜਨੀਤੀ ਖੇਡਦੇ ਵਿਖਾ ਦੂੰਗਾ ਸਰਕਾਰਾਂ ਨੂੰ। ਤੇ ਡਰੇਨਾਂ ਦੀ ਸਫਾਈ, ਨਹਿਰਾਂ ਦੀ ਸਫਾਈ, ਪਿਛਲੀ ਵਾਰੀ ਵੀ ਇਹੀ ਰੌਲਾ ਸੀ ਤੇ ਐਤਕੀ ਵੀ ਉਹੀ ਰੌਲਾ। ਐਤਕੀ ਸਫਾਈ ਫੇਰ ਨਹੀਂ ਕੀਤੀ ਤੇ ਮਸਲਾ ਫੇਰ ਉੱਥੇ ਹੀ ਆਉਣਾ ਕਿ ਕਿਸ਼ਤੀਆਂ ਦੇ ਵਿੱਚ ਬਹਿ ਕੇ ਫੋਟੋਆਂ ਖਿਚਾ ਕੇ ਇਹਨਾਂ ਨੇ ਫੇਰ ਘਰੇ ਮੁੜ ਆਉਣਾ। ਸੋ ਸਿਸਟਮ ਇਹੀ ਆ ਕਿ ਜੇ ਨੌਜਵਾਨ ਅੱਗੇ ਵਧਣਾ ਚਾਹੁੰਦੇ ਆ, ਨੌਜਵਾਨ ਬੈਰੀਕੇਡ ਭੰਨ ਕੇ ਮੁੜ ਕੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ, ਤਾਂ ਬੇਨਤੀ ਇਹੀ ਹੈ ਕਿ ਨੌਜਵਾਨਾਂ ਨੂੰ, ਨੌਜਵਾਨ ਆਪਸ ਵਿੱਚ ਲੜਨਾ ਬੰਦ ਕਰਨ। ਲੀਡਰ ਕਦੇ ਆਪਸ ਦੇ ਵਿੱਚ ਨਹੀਂ ਲੜਦੇ, ਸਰਪੰਚ ਕਦੇ ਆਪਸ ਦੇ ਵਿੱਚ ਨਹੀਂ ਲੜਦੇ, ਐਮਪੀ ਕਦੇ ਆਪਸ ਵਿੱਚ ਨਹੀਂ ਲੜਦੇ। ਲੜਦੇ ਤਾਂ ਸਿਰਫ ਤੇ ਸਿਰਫ ਨੌਜਵਾਨ। ਨੌਜਵਾਨਾਂ ਨੂੰ ਉਸ ਖਾਤਰ ਮਿਲਦਾ ਕੀ ਆ? ਪਰਚੇ, ਜੇਲ੍ਹਾਂ, ਹੋਰ ਕੁਝ ਨਹੀਂ ਮਿਲਦਾ। ਜੇ ਅੱਜ ਤੱਕ ਕੁਝ ਮਿਲਿਆ ਤਾਂ ਦੱਸ ਦਿਓ।
ਸੋ ਇਹਨਾਂ ਗੱਲਾਂ ਤੋਂ ਪਰੇ ਹੋ ਕੇ ਆਪਾਂ ਜਥੇਬੰਦੀ, ਮੈਂ ਇਹ ਨਹੀਂ ਕਹਿੰਦਾ ਕਿ ਆਲ ਇੰਡੀਆ ਸਾਡੀ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਨਾਲ ਜੁੜੋ। ਇਹ ਜਥੇਬੰਦੀ ਕੱਲੀ ਨਰੋਲ ਨੌਜਵਾਨਾਂ ਦੀ ਜਥੇਬੰਦੀ ਆ। ਮੈਂ ਨਹੀਂ ਕਹਿੰਦਾ ਇਹਦੇ ਨਾਲ ਜੁੜੋ, ਜਿਹਦੇ ਨਾਲ ਮਰਜ਼ੀ ਜੁੜੋ, ਪਰ ਗੱਲ ਪੰਜਾਬ ਦੀ ਕਰਦਾ ਹੋਵੇ, ਗੱਲ ਪੰਥ ਦੀ ਵੀ ਕਰਦਾ ਹੋਵੇ, ਗੱਲ ਰਾਜ ਦੀ ਵੀ ਕਰਦਾ ਹੋਵੇ, ਗੱਲ ਨਸ਼ਿਆਂ ਦੇ ਵਿਰੁੱਧ ਵੀ ਕਰਦਾ ਹੋਵੇ, ਗੱਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਵੀ ਕਰਦਾ ਹੋਵੇ, ਗੱਲ ਕਿਸਾਨੀ ਦੀ ਵੀ ਕਰਦਾ ਹੋਵੇ, ਗੱਲ ਮਜ਼ਦੂਰਾਂ ਦੀ ਵੀ ਕਰਦਾ ਹੋਵੇ, ਗੱਲ ਹਰ ਵਰਗ ਦੀ ਹੋਵੇ, ਉਸ ਜਥੇਬੰਦੀ ਦੇ ਨਾਲ ਜੁੜੋ। ਸੋ ਅੱਜ ਕੋਟਕਪੂਰੇ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਨੌਜਵਾਨਾਂ ਵੱਲੋਂ ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫਤਿਹ ਦੀ। ਸੋ ਇਸ ਤੋਂ ਬਾਅਦ ਅਗਲੀ ਮੀਟਿੰਗ ਫੇਰ ਰੱਖੀ ਜਾਊਗੀ। ਸੋ ਹਰ ਮਹੀਨੇ ਜਿਹੜੀ ਆ ਇੱਥੇ ਮੀਟਿੰਗ ਰੱਖੀ ਜਾਊਗੀ, ਨੌਜਵਾਨੀ ਦੀ ਗੱਲ ਕੀਤੀ ਜਾਊਗੀ, ਹਰ ਉਸ ਪੱਖ ਤੇ ਗੱਲ ਕੀਤੀ ਜਾਊਗੀ ਜਿਹੜਾ ਪੰਜਾਬ ਦੇ ਹਿੱਤ ਦੇ ਵਿੱਚ ਹੋਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਪੰਜਾਬ ਦੇ ਹਿੱਤ ਪ੍ਰੋਗਰਾਮ ਹੋਣਗੇ, ਉਹਨਾਂ ਦੇ ਵਿੱਚ ਸ਼ਾਮਲ ਵੀ ਹੋਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।